ਲੋਕ ਹਿੱਤ, ਲੋਕਾਂ ਦੀ ਆਵਾਜ਼।
ਇਹ ਚਾਚਾ ਜੀ ਹੈ ਜੀ ਉਹਨਾਂ ਦੇ, ਇਹ ਬੇਟਾ, ਇਹ ਬੇਟਾ, ਇਹ ਉਹਨਾਂ ਦੇ ਭਰਾ, ਇਹ ਭਰਾ, ਇਹ ਵੀ ਭਰਾ ਹੀ ਲੱਗਦਾ।
ਨਹੀਂ, ਅ, ਛੋਟੇ ਉੱਥੇ ਲੱਗ।
ਘਰ ਘਰ ਹੀ ਇਸ ਬੰਦੇ ਦੇ ਸਿਰ ਤੇ ਵੱਡਾ ਪਰਿਵਾਰ ਹੈ,
ਓਕੇ।
ਤਹਿਸ ਨਹਿਸ ਹੋ। ਇੰਨੀ ਵਾਰ ਪੁਲਿਸ ਨੂੰ ਕਹਿਣ ਦੇ ਬਾਵਜੂਦ ਵੀ ਪੁਲਿਸ ਨੇ ਕੋਈ ਪ੍ਰੋਟੈਕਸ਼ਨ ਨਹੀਂ ਦਿੱਤਾ। ਬਕੂਆ ਇੱਕ ਵਾਰ ਅੱਜ ਤੋਂ ਕੋਈ ਛੇ ਅੱਠ ਮਹੀਨੇ ਪਹਿਲੋਂ ਮਾਰਚ 'ਚ ਇਹ 'ਤੇ ਪਹਿਲੋਂ ਗੋਲੀ ਚੱਲੀ, ਉਦੋਂ ਇਹਦੇ ਪੱਗ 'ਚ ਲੱਗ ਕੇ ਤੇ ਕੰਨ ਨਾਲੋਂ ਲੱਗ ਕੇ ਆ
ਮਾਰਚ ਦੋ ਹਜ਼ਾਰ ਪੱਚੀ ਸਿਰ 'ਚ ਵੱਜੀ, ਆਪਰੇਸ਼ਨ
ਦੱਸ ਰਹੇ, ਕਹਿੰਦੇ ਬੜੇ ਦਲੇਰ ਆਦਮੀ ਹੈ, ਦਲੇਰ ਆਦਮੀ।
ਬੜਾ ਦਲੇਰ ਤੇ ਉਦੋਂ ਬਚਾਅ ਹੋ ਗਿਆ ਜੀ। ਫਿਰ ਇਹਨੇ ਬੁਲਟ ਗੱਡੀ ਵੀ ਲੈ ਲਈ, ਸਾਰਾ ਕੁਝ ਕਰ ਲਿਆ ਜੀ। ਆਪਦਾ ਤਾਣਾ ਪੇਟਾ ਸਾਰਾ ਵਲਦਾ ਰਿਹਾ ਜੀ। ਪ੍ਰਸ਼ਾਸਨ ਵੱਲੋਂ ਕੋਈ ਇਹਦੇ ਤੇ ਸਪੋਰਟ।
ਪਤਾ ਹੈ ਕਿ ਹਮਲਾ ਪਹਿਲਾਂ ਹੋਇਆ ਹੋਇਆ।
ਇੱਕ ਵਾਰੀ ਨਹੀਂ ਸਰ, ਕਈ ਵਾਰੀ, ਦੋ ਤੋਂ ਤਿੰਨ ਵਾਰੀ ਦੇ ਦਫ਼ਤਰ ਸਾਡੇ ਦੇ ਉੱਤੇ ਗੋਲੀ ਚੱਲੀ, ਮੰਡੀ ਚਾਟ ਦਾ ਦਫ਼ਤਰ ਉੱਥੇ ਚੱਲੀ।
ਕਈ ਗੋਲੀ ਚੱਲੀ, ਉਹ ਇਨਡਾਇਰੈਕਟ ਅਟੈਕ
ਉਸ ਤੋਂ ਬਾਅਦ ਮਾਰਚ ਵਿੱਚ ਇਹਦੇ ਤੇ ਅਟੈਕ ਹੋਇਆ, ਡਰਾਈਵਰ ਦੇ ਹੱਥ 'ਚ ਗੋਲੀ ਵੱਜੀ ਉਦੋਂ, ਇਹਦੇ ਇੱਥੇ ਵੱਜੀ, ਦਿਮਾਗ ਦੇ ਰੀੜ੍ਹ ਦੀ ਹੱਡੀ ਦੇ ਲਾਗੇ, ਦਿਮਾਗ ਦੀ ਹੱਡੀ ਲਾਗੇ ਜਾ ਕੇ ਗੋਲੀ ਹੋ ਗਈ। ਅਮਨਦੀਪ ਬੰਦਾ ਡਾਕਟਰਾਂ ਨੇ ਪੂਰੀ ਟੀਮ ਬਣਾ ਕੇ ਫਿਰ ਆਪਰੇਟ ਕਰਕੇ ਗੋਲੀ ਬਾਹਰ ਕੱਢੀ। ਉਸ ਤੋਂ ਬਾਅਦ ਵੀ ਇੱਥੇ ਆਪਦਾ ਸਿਕਿਉਰਿਟੀ ਕਰਦੇ ਰਹੇ, ਇੱਥੇ ਇੱਥੋਂ ਤੱਕ ਬੰਦੇ ਆਉਂਦੇ ਰਹੇ।
ਘਰ ਤੱਕ ਬੰਦੇ ਆਉਂਦੇ ਰਹੇ, ਕਈ ਵਾਰੀ ਆਏ।
ਅੱਛਾ,
ਉਹਦੇ ਬਾਵਜੂਦ ਵੀ
ਫਿਰ ਉਹਦੇ ਉਹਦੇ ਪਿੱਛੇ ਕਾਰਨ ਕੀ ਫਿਰ ਸਿਕਿਉਰਿਟੀ ਨਾ ਦੇਣ ਦਾ ਪੂਰਾ?
ਰੱਬ ਜਾਣੇ ਹੈ ਵੀ ਆਮ ਆਦਮੀ ਦੇ ਵਿੱਚ ਸੀਗਾ ਨਾਲ ਪਹਿਲੋਂ
ਜਦੋਂ ਗੋਲੀ ਲੱਗੀ ਸੀ ਉਦੋਂ ਕੁਛ ਟਾਈਮ ਵਾਸਤੇ ਦਿੱਤੇ।
ਨਹੀਂ, ਚਲੋ ਪਾਰਟੀ ਪੂਰਟੀ ਦਾ ਤੇ ਕਿਸੇ ਦਾ ਵੀ ਜਿਹੜੀ ਮਰਜ਼ੀ ਹੋਏ ਉਹ ਨਾ, ਉਹ ਵਾਲਾ ਨਹੀਂ ਮਾਮਲਾ। ਮਾਮਲਾ ਖਤਰਨਾਕ ਇਹ ਹੈ ਕਿ ਜੇ ਪਤਾ ਹੈ ਕਿ ਕਿਸੇ- ਲਗਾਤਾਰ ਹਮਲੇ ਹੋ ਰਹੇ ਨੇ ਜਾਂ ਟਾਰਗੇਟ ਹੈ ਬੰਦਾ ਔਰ
ਪੂਰਾ ਟਾਰਗੇਟ।
ਲੇਕਿਨ ਉਸ ਦਿਨ ਏਦਾਂ ਲੱਗਦਾ ਕਿ ਜਿੱਦਾਂ ਪੂਰੀ ਰੈਕੀ ਹੋਈ ਦੀ ਸੀ।
ਪੂਰੀ।
ਉਹਨਾਂ ਨੂੰ ਪਤਾ ਸੀ ਉਹਨਾਂ ਨੇ ਸ਼ਾਦੀ ਤੇ ਜਾਣਾ ਹੈ, ਇਹ ਪੂਰਾ ਲੱਗ ਰਿਹਾ ਕਿ ਪੂਰਾ
ਬੰਦੇ ਤਾਂ ਮਗਰ ਲੱਗੇ ਹੋਣਗੇ ਨਾ।
ਕੋਈ ਬੁਲਾਇਆ ਤਾਂ ਬੜਿਆ ਬੁੜਿਆ ਵੀ ਕੁਛ
ਹਾਂਜੀ। ਤੇ ਰਾਤੀ ਪ੍ਰਸ਼ਾਸਨ ਦੇ ਦੱਸੇ ਮੁਤਾਬਕ ਜਿਹਨੇ ਰੈਕੀ ਕੀਤੀ, ਉਹਦਾ ਕੋਈ ਕੰਟੈਕਟ ਨਹੀਂ, ਮੈਂ ਕਲੀਅਰ ਨਹੀਂ ਸਾਹਮਣੇ, ਕਲੀਅਰ ਤੇ।
ਤਾਂ
ਪੰਜਾਬ ਨੂੰ ਨਜ਼ਰ ਹੀ ਲੱਗ ਜਦੋਂ ਦਸ ਬਾਰਾਂ ਪੰਜ ਸੱਤ ਸਾਲ ਆਰਾਮ ਨਾਲ ਨਿਕਲਦੇ ਆ ਨਾ, ਉਹਦੇ ਬਾਅਦ ਫੇਰ ਸ਼ੁਰੂ ਹੋ ਜਾਂਦਾ ਕੁਛ ਨਾ ਕੁਛ ਹੁੰਦਾ। ਜਿੰਨਾ ਦੋ ਕਦਮ ਅੱਗੇ ਜਾਂਦੇ ਹੋ, ਫਿਰ ਦੋ ਕਦਮ ਪਿੱਛੇ ਹੋ। ਹੁਣ ਤਾਂ ਹੱਦ ਹੀ ਹੋ ਗਈ ਸੀ। ਹੁਣ ਦੇਖੋ, ਜਿੱਦਾਂ ਇਹ ਕਹਿੰਦੇ ਭਾਜੀ ਐਮਐਲਏ ਦਾ ਭਤੀਜਾ ਮਾਰਤਾ ਆ, ਔਰ ਉਹਨਾਂ ਦੇ ਘਰ ਦੇ ਬਾਹਰ ਆ ਕੇ ਲਲਕਾਰੇ ਮਾਰੇ ਕਿ ਜਾਓ, ਲਾਸ਼ ਉੱਥੇ ਪਈ ਹੈ ਖੇਤਾਂ ਚੋਂ ਚੁੱਕ ਲਿਆਓ ਜਾ ਕੇ। ਕੋਈ ਹੱਦ ਹੈ? ਕੱਢਣਾ ਕੀ ਚਾਹੁੰਦੇ ਨੇ? ਕੋਈ ਫਰੋਤੀ ਫਰੂਤੀ ਮੰਗਦੇ ਸੀ ਪਹਿਲਾਂ?
ਇਹਨਾਂ ਕੋਲ
ਪਰਿਵਾਰ ਸਾਰਾ ਬੰਦਾ ਨਿਕਲ ਜਾਂਦਾ ਵਿੱਚੋਂ, ਸਾਰਾ ਪਰਿਵਾਰ ਡਿਸਟਰਬ ਹੋ ਜਾਂਦਾ, ਸਾਰਾ ਤਾਨਾ ਬਾਣਾ।
ਘਰ ਹੀ ਇਹਨਾਂ ਦੇ ਇਹਦੇ ਸਿਰ ਤੇ, ਪਰਿਵਾਰ ਬਹੁਤ ਵੱਡਾ ਹੈ, ਘਰ ਹੀ ਇਹਦੇ ਸਿਰ ਤੇ।
ਪਰਿਵਾਰ ਵੱਡਾ ਜੀ, ਅੱਜ ਸਾਡਾ ਪਰਿਵਾਰ ਨਹੀਂ, ਸਾਰਾ ਪਿੰਡ ਰੋਂਦਿਆ, ਅਨਦਾਤਾ ਰੋਂਦਿਆ।
ਸਾਰਾ
ਲਗਾਤਾਰ ਤਿੰਨ ਵਾਰ ਸਰਪੰਚ ਇਹ ਰਿਹਾ, ਹੁਣ ਤੀਸਰੀ ਵਾਰ।
ਲਗਾਤਾਰ ਉਹ
ਉਸ ਤੋਂ ਪਹਿਲੋਂ ਉਦੋਂ ਪਹਿਲੋਂ ਵੀ ਅੱਠ ਤੋਂ ਲੈ ਕੇ ਤੇਰਾਂ ਤੱਕ ਵੀ ਸਰਪੰਚ ਸਾਡੇ ਪਰਿਵਾਰ ਤੋਂ ਸੀ, ਉਦੋਂ ਮੈਂ ਸੀ। ਮੇਰੇ ਤੋਂ ਬਾਅਦ ਲਗਾਤਾਰ ਹੀ ਇਹ ਤੁਰਿਆ ਹੁੰਦਾ ਇਹ। ਕੋਈ ਇਹਨੇ ਆ ਕੇ ਆਵਾਜ਼ ਭਾਵੇਂ ਰਾਤ ਦੇ ਬਾਰਾਂ ਵਜੇ ਕਿਸੇ ਨੇ ਆ ਕੇ ਬੂਹਾ ਖੜਕਾ ਲਿਆ
ਪਰ ਇਹ ਏਡੀ ਵੱਡੀ ਚੂਕ ਕਿੱਦਾਂ ਕਰ ਗਏ? ਇਹਨਾਂ ਦੇ ਨਾਲ ਕੋਈ ਬੰਦੇ ਵੀ ਨਹੀਂ ਸੀ ਆਪਣੇ।
ਬੰਦਾ ਹੀ ਦਲੇਰੀ ਬਹੁਤ ਕਰਦਾ ਇਹ।
ਉਹ ਚੂਕ ਤੋਂ ਉਹਨਾਂ ਨੂੰ ਮਤਲਬ ਕਿ ਪਤਾ ਐਡਾ ਖਤਰਾ ਹੈਗੇ ਸੀ।
ਬੰਦੇ ਤਿੰਨ ਚਾਰ ਹੈਗੇ ਸੀ, ਬੰਦੇ ਤਿੰਨ ਚਾਰ ਸੀ, ਕੋਈ ਰੋਟੀ ਖਾਣ ਚਲੇ ਗਿਆ, ਕੋਈ ਸੱਜਾ ਖੱਬਾ ਹੋ ਗਿਆ, ਵਿਸਰ ਭੋਲੇ ਹੋ ਗਏ ਥੋੜੇ।
ਰੋਟੀ
ਨਾਲੇ ਸਰ ਹੁਣ ਪਿਛਲੇ ਨਾ ਜੀ ਕੁਛ ਪੰਜ ਛੇ ਮਹੀਨੇ ਤੋਂ ਕੋਈ ਐਕਟੀਵਿਟੀ ਨਹੀਂ ਹੋਈ, ਤੇ ਇਹ ਵੀ ਲਗਭਗ ਜਿਵੇਂ ਠੀਕ ਆ ਹੁਣ।
ਅੱਛਾ।
ਅੰਮ੍ਰਿਤਸਰ ਦੇ ਨਾਲ ਹੀ ਬੈਠੇ।
ਬੜਾ ਮਿਹਨਤ ਕਰਕੇ ਪਰਿਵਾਰ ਉੱਠਿਆ ਜੀ ਥੱਲਿਓਂ, ਬੜੀ ਮਿਹਨਤ ਕੀਤੀ ਔਰ ਬੜੀ ਤਰੱਕੀ ਕੀਤੀ। ਜ਼ਮੀਨ ਭਾਂਡਾ ਬਹੁਤ ਬਣਾਇਆ ਇਹਨਾਂ ਦੇ ਦਾਦਾ ਜੀ ਨੇ ਸਾਰਾ। ਬਾਬਾ ਚੰਦ ਠੇਕੇਦਾਰ ਉਹਨਾਂ ਦਾ ਨਾਮ ਸੀ। ਬੜੀ ਮਿਹਨਤ ਤੇ ਬੜੀ
ਇੱਕ ਪੀੜ੍ਹੀ ਤਾਂ ਮਿਹਨਤ ਹੀ ਖੱਪ ਜਾਂਦੀ ਹੈ, ਜਿਹੜੇ ਜ਼ਮੀਨ ਤੋਂ ਲੱਗਦੇ ਆ ਨਾ।
ਬਸ ਦੋ ਪੀੜ੍ਹੀਆਂ ਲੱਗ ਗਈਆਂ। ਟਰੈਕਟਰ ਵਾਹਿਆ ਇਹਨੇ ਆਪ ਨੇ, ਟਰੈਕਟਰ ਵਾਹਿਆ, ਕਿਰਾਇਆ ਵਾਹੁੰਦਾ ਰਿਹਾ ਇਹ। ਅੱਜ ਜਿੱਥੋਂ ਤੁਸੀਂ ਐ ਮੁੜੇ ਜੇ ਇੱਥੇ ਭੱਠਾ ਹੁੰਦਾ ਹੈ, ਭਲ ਲਿਆਉਣੀ, ਕਮਾਈ ਕਰਨੀ, ਅੱਠ ਦਸ ਸਾਲ ਟਰੈਕਟਰ ਤੱਕ ਵਾਹੁੰਦਾ ਰਿਹਾ ਕਿਰਾਏ, ਬੜੀ ਮਿਹਨਤ।
ਪਰ ਜਿੱਲੇ ਸਾਹ ਆਇਆ ਸੁੱਖ ਦਾ, ਉਹ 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 ਨਸੀਬ ਨਹੀਂ।
ਆਹ ਸਾਹ ਆਇਆ, ਸੁੱਖ ਦਾ ਸਾਹ ਆਇਆ ਤੇ ਉਦੋਂ ਮੇਲਾ ਉੱਜੜ ਗਿਆ ਜੀ, ਮੇਲਾ ਉੱਜੜ ਗਿਆ ਜੀ।
ਨਾਲੇ ਹੋਣਾ ਦਾ ਮੈਂ ਸੁੱਖ ਹੀ ਲੈਣਾ ਨਹੀਂ, ਮੈਂ ਬਥੇਰਾ ਕਰ ਲਿਆ, ਬਥੇਰੀ ਕਮਾਈ ਕਰ ਲਈ ਹੁਣ ਨਹੀਂ ਹੁਣ ਸੁੱਖ ਲੈਣੇ।
ਬੱਚ- ਬੱਚੇ ਸੈੱਟ ਕਰ ਲਏ। ਇਹ ਇਹ ਦੋਵੇਂ ਆਸਟ੍ਰੇਲੀਆ ਨੇ,
ਸਿਆਸਤ 'ਚ ਨਹੀਂ ਆਉਣਾ ਇਹ। ਵਿਆਹ ਤਾਂ ਨਹੀਂ ਜਾਂਦਾ ਭਾਈ ਆਉਣਾ, ਮੈਂ ਤਾਂ ਆਖੀ ਜਾਂਦਾ ਸੀ ਨਹੀਂ ਆਉਣਾ।
ਬੱਚੇ ਦੋਵੇਂ ਆਸਟ੍ਰੇਲੀਆ ਨੇ, ਬੇਟੀ ਕੈਨੇਡਾ ਹੈ। ਪਰਿਵਾਰ ਵੀ ਸਾਰਾ ਸੈੱਟ ਕਰ ਲਿਆ
ਵੱਡਾ ਬੇਟਾ ਹੈ ਤੇ ਛੋਟਾ ਉਹ ਆ ਬ੍ਰਦਰ ਆ ਤੇ ਬ੍ਰਦਰ।
ਸਾਰਾ। ਆ ਵੱਡਾ ਆਏ, ਛੋਟਾ ਆਏ,
ਜ਼ਿੰਮੇਵਾਰੀ ਵੱਧ ਗਈ ਤੁਹਾਡੀ ਲਾਈਫ ਦੇ ਅੰਦਰ ਵੱਧ ਗਈ।
ਜ਼ਿੰਮੇਵਾਰੀ ਬੜੀ ਭਾਰੀ।
ਕਹਿਣਾ ਬੜਾ ਆਸਾਨ ਹੈ, ਜਿਨ੍ਹਾਂ ਤੇ ਪੈਂਦੀ ਹੈ ਉਹਨਾਂ ਨੂੰ ਹੀ ਹੰਢਾਉਣੀ ਪੈਂਦੀ ਹੈ।
ਹਾਂ,
ਔਰ ਫਿਰ ਵੀ ਸਿਰ ਕਢਵਾਂ ਜੀ ਘਰੋਂ ਵਿੱਚੋਂ ਨਿਕਲ ਜਾਏ,
ਨਹੀਂ ਜੀ, ਖਿਲਾਰੇ ਉਹਨਾਂ ਦਾ ਉਹਨੂੰ ਵੀ ਪਤਾ ਸੀ।
ਖਲਾਰਾ ਬੜਾ, ਖਲਾਰੇ ਬੜੇ ਖਲਾਰੇ ਆ, ਸਾਨੂੰ ਤਾਂ ਖਲਾਰਿਆਂ ਦਾ ਨੀ ਪਤਾ ਕਿੱਥੇ ਕਿੱਥੇ ਕੀ ਆ।
ਉਹੀ ਮੈਂ ਕਿਹਾ, ਬਹੁਤ ਉਹੀ ਹੈ ਨਾ, ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਹੀ ਨਹੀਂ ਹੋਣਾ ਤੁਹਾਨੂੰ ਵੀ।
ਹਾਂ, ਪਤਾ ਨਹੀਂ ਪਤਾ ਕਿ।
ਜ਼ਿਆਦੀਆਂ ਦਾ ਨਹੀਂ ਪਤਾ ਜੀ ਇਹਨਾਂ ਨੂੰ।
ਆ ਨਹੀਂ ਪਤਾ ਉਸੇ
ਔਰ ਕਿਸਮਤ ਦਾ ਇੰਨਾ ਧਨੀ ਸੀ, ਜਿਹੜੀ ਚੀਜ਼ ਨੂੰ ਹੱਥ ਪਾ ਲਈ ਹੈ ਨਾ, ਉਹ ਸੋਨਾ ਹੀ ਬਣ ਗਈ। ਐਡਾ ਕਿਸਮਤ।
ਇਲਾਕੇ ਦਾ ਪੂਰਾ ਬੰਨ ਸੀ ਤੇ
ਆ ਗਿਆ ਡੀਐਸਪੀ ਆ ਗਿਆ।
ਇਹ ਨਹੀਂ ਗੱਲ ਵੀ ਪਿੰਡ ਦਾ ਹੀ ਆ।
ਨਹੀਂ, ਤੁਸੀਂ ਉਹਨੂੰ ਫੋਨ ਕਰੋ, ਡੀਐਸਪੀ ਆ ਗਿਆ। ਕਰ ਕਰ ਨਹੀਂ, ਪ੍ਰਧਾਨ ਜੀ ਨੇ ਪਤਾ ਕਰੋ, ਆ ਗਿਆ।
ਕਿੱਧਰ ਗਿਆ
ਇਹ ਪੰਜਾਬ ਦਾ ਜੀ ਬਿਹਾਰ ਤੋਂ ਤੇ ਗਾਂਹ ਹੋ ਗਿਆ ਤੇ ਪੰਜਾਬ
ਪਰ ਜਾ ਕੇ ਜਿਹੜੀ ਲਾਈਨ ਫੜੂਗੀ ਇਹ ਬੜੀ ਗਲਤ ਹੈ।
ਉਹੀ ਤਾਂ ਗੱਲ ਕਰਨਾ ਜੀ, ਗੱਲ ਕਰਨ ਵਾਲੀ ਕੋਈ ਨਹੀਂ ਰਹਿ ਗਈ।
ਇੱਕ ਜਿਹੜਾ ਸਭ ਤੋਂ ਜਿਹੜਾ ਜ਼ਰੂਰੀ ਹੁੰਦਾ ਕਿ ਆਦਮੀ ਜਿਹੜਾ ਹੈ ਕਿਸੇ ਵੀ ਸਟੇਟ 'ਤੇ ਰਹਿ ਰਿਹਾ ਹੈ, ਉੱਥੇ ਅਮਨ ਸ਼ਾਂਤੀ ਹੋਣਾ ਬੜਾ ਜ਼ਰੂਰੀ ਹੈ।
ਪਰ ਸੇਫ ਹੋਣਾ ਚਾਹੀਦਾ।
ਬਾਕੀ ਗੱਲਾਂ ਤੇ ਬਾਅਦ 'ਚ ਹੀ ਚੱਲਣੀਆਂ ਨਾ ਜੀ। ਜੇ ਤੁਸੀਂ ਆਪੇ ਹੀ ਸੁਰੱਖਿਆ ਨਹੀਂ ਤੁਹਾਡੀ, ਬਾਕੀ ਚੀਜ਼ ਕੋਈ ਚੱਲ ਹੀ ਨਹੀਂ ਸਕਦੀ।
ਜੇ ਕੋਈ ਪੰਜ ਸੱਤ ਸੌ ਬੰਦੇ ਵਿਚਾਰੇ ਕਿਤੇ ਗੋਲੀ ਮਾਰ ਕੇ ਤੇ ਬੰਦਾ ਸੇਫ ਰਹੂ ਕਿੱਥੇ?
ਕੀ ਹੋ ਗਿਆ ਅੱਗੇ ਵੀ ਉਹ ਟੀਵੀ 'ਤੇ ਚੱਲ ਰਿਹਾ ਹੈ, ਜਿਤਨੀ ਨਜ਼ਦੀਕ ਉਹ ਆ ਰਹੇ ਨੇ ਔਰ ਬੜੇ ਆਰਾਮ ਨਾਲ ਨਜ਼ਦੀਕ ਤੋਂ ਫਾਇਰ ਕਰਕੇ ਜਾ ਰਹੇ ਨੇ।
ਪ੍ਰਧਾਨ ਜੀ, ਕੋਈ ਡਰ ਥੋੜਾ ਉਹਨਾਂ
ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ
ਦੇ ਨਾਲ ਨਿਕਲ ਕੇ ਗਏ।
ਨਵਾਂ ਸਾਲ ਦੇ ਅੰਦਰ ਕੋਈ ਤਰੀਕ ਐਸੀ ਨਹੀਂ ਨਿਕਲੀ ਜਿਸ ਦਿਨ
ਉਹਨੇ ਇੱਕ ਦੋ ਕਤਲ, ਇੱਕ ਦੋ ਕਤਲ ਰੋਜ਼, ਉਹ ਵੀ ਚੋਟੀ ਦੇ ਬੰਦੇ, ਮਾੜੇ ਮੋਟੇ।
ਚੋਟੀ ਦੇ।
ਜਿਹੜਾ ਦਿਨ ਦਿਨ ਕੰਮ ਵੱਧਦਾ ਜਾਂਦਾ ਜੀ, ਇੱਕ ਦਿਨ ਚ ਮੇਰੇ ਹਿਸਾਬ ਨਾਲ ਪੰਜ ਪੰਜ ਦਸ ਦਸ ਮਰਨੇ।
ਕੋਈ ਦਿਨ
ਆਪਣੇ ਤੇ ਇੱਥੇ ਮੈਂ ਅੱਗੇ ਪ੍ਰਧਾਨ ਜੀ ਨੂੰ ਦੱਸਣ ਡਿਆ ਕਿ ਦੇ ਰੇਤਲੇ ਤਿੰਨ ਤਿੰਨ ਵਾਰ ਗੋਲੀ ਚੱਲਦੀ ਹੈ, ਤਿੰਨ ਤਿੰਨ ਕਤਲ ਡੇਲੀ ਦੀ ਪਿਛਲੇ ਦਸ ਬਾਰਾਂ ਦਿਨਾਂ ਤੋਂ ਲਗਾਤਾਰ।
ਇਹ ਵਧਣਗੇ, ਹੋਰ ਕੀ ਹੈ ਜੀ।
ਆਹ ਜਿਹੜਾ ਕੰਮ ਹੋ ਗਿਆ ਇਹਦਾ ਪ੍ਰਧਾਨ ਜੀ, ਇਹੋ ਲੋੜੀ ਜਿਹੜੇ ਇੱਕ ਰੁਕਿਆ ਸੀ ਵੀ ਮੈਂ ਹੀ ਦੇਣੀ ਨਹੀਂ ਦੇਣੀ।
ਉਹਦੇ ਕਰਕੇ ਕਈਆਂ ਦੇ ਹੌਸਲੇ ਡਿੱਗ ਪਏ। ਹੁਣ ਲੋਕਾਂ ਨੇ ਤੇ ਲੱਭਣੇ ਸ਼ੁਰੂ ਕਰ ਦਿੱਤੇ ਵੀ ਦਵਾ ਦਾ ਜਿਹਨਾਂ ਨੂੰ ਆਈਆਂ ਫਰੌਤੀਆਂ ਵੀ ਕੋਈ ਨਾ ਕੋਈ ਬੰਦਾ ਲੱਭੀਏ।
ਸਾਰਾ ਇਹ ਸਾਡਾ
ਆਹ ਪੈਲੀਆਂ ਵੇਚ ਵੇਚ ਦੇਣੇ ਲੋਕਾਂ ਨੇ ਜੀ, ਭਾਵੇਂ ਕਿਸੇ ਕੋਲ ਲੱਗੇ ਨਹੀਂ ਗੇ।
ਪਲਾਨ ਕਰ ਜਾਂਦੇ ਔਰ ਹਰ ਬੰਦੇ ਦੀ ਕਿਸੇ ਨੂੰ ਬਾਹਰ ਕੀ ਪਤਾ ਕਿ ਕੀ ਝਮੇਲੇ ਨੇ, ਦੇਖਣ ਨੂੰ ਕਈ ਵਾਰੀ ਬਹੁਤ ਕੁਝ ਲੱਗਦਾ। ਆਹ ਘਰ ਗ੍ਰਸਤੀ ਦੇ ਕਈ ਤਰ੍ਹਾਂ ਦੇ ਪਰਦੇ ਰਹਿੰਦੇ।
ਔਰਾ ਵੱਡਾ ਹੈ।
ਨਹੀਂ, ਅਸੀਂ ਤਾਂ ਆਪ ਲਿਫਟਾਂ ਦਾ ਕੰਮ ਚੱਲਦਾ ਸਾਰਾ ਵੀ।
ਖਾਲੀ ਹੈ, ਭਰਿਆ ਹੈ, ਪਤਾ ਨਹੀਂ।
ਪਰਦੇ ਹੁੰਦੇ ਨੇ ਏਦਾਂ।
ਪਰਦੇ ਹੁੰਦੇ ਆ। ਆਈ ਚਲਾਈ ਚੱਲੀ ਕਿਸੇ ਦੀ ਆਈ ਚਲਾਈ ਚੱਲੀ ਹੁੰਦੀ ਆ।
ਜ਼ਮੀਨਾਂ ਸਾਰੀਆਂ ਬੈਂਕ ਕੋਲੇ ਪਈਆਂ ਤੇ।
ਹਾਂ, ਉਹ ਪਰਦੇ ਹੁੰਦੇ ਨੇ, ਪਰ ਉਹਨਾਂ ਦਾ ਤੇ ਮੂੰਹ ਹੁੰਦਾ। ਕੀ ਕਰਨਗੇ ਲੋਕ? ਪਿੰਡ ਖਾਲੀ ਕਰਨਗੇ। ਲੇਕਿਨ ਮੋਟਾ ਮੋਟਾ ਇਹ ਹੈ, ਸਰਕਾਰ ਦਾ ਧਿਆਨ ਉਹ ਜੀ ਹੋ ਰਿਹਾ, ਕੋਈ ਇੱਕ ਦਿਨ ਦਾ ਕੰਮ ਨਹੀਂ ਹੈ ਕਿ ਇਹ ਹੋਇਆ ਕਿ ਕੋਈ ਇੰਸੀਡੈਂਟ ਹੋ ਗਿਆ ਜੀ, ਕੋਈ ਕਰ ਗਿਆ ਇੱਕ ਦਾ।
ਜ਼ਿਲ੍ਹਾ ਆਪਣਾ ਤਰਨਤਾਰਨ ਦਾ ਜਿਹੜਾ ਪਲੈਨਿੰਗ ਬੋਰਡ ਦਾ ਚੇਅਰਮੈਨ,
ਅੱਜ ਮੈਨੂੰ ਕੋਈ ਕਹਿ ਰਿਹਾ ਸੀ ਕਿ ਗੁਰੂ ਨਗਰੀ ਅੰਮ੍ਰਿਤਸਰ ਵੀ ਹਨੇਰਾ ਹੁੰਦੇ ਬਜ਼ੁਰਗ, ਨੌਜਵਾਨ ਬ- ਬੱਚਿਆਂ ਨੂੰ ਘਰ ਦੇ ਘਰੋਂ ਬਾਹਰ ਨਹੀਂ ਨਿਕਲਣ ਦੇ ਰਹੇ। ਕਹਿੰਦੇ ਭਾਈ ਘਰ ਹੀ ਰਹੋ ਯਾਰ, ਇਹ ਹਾਲਾਤ ਬਣਾਤੇ।
ਪ੍ਰਧਾਨ ਜੀ, ਤੁਸੀਂ ਕਹਿੰਦੇ ਪਿੰਡ ਖਾਲੀ ਹੋਣਗੇ, ਮੇਰੇ ਹਿਸਾਬ ਨਾਲ ਪੰਜਾਬ ਖਾਲੀ ਹੋਊ। ਪਿੰਡ ਨਹੀਂ ਖਾਲੀ ਹੋਣਾ, ਪੰਜਾਬ ਖਾਲੀ ਹੋਣਾ।
ਅੱਜ ਕੱਲ੍ਹ ਨਿਆਣੇ ਵੀ ਘਟ ਗਏ, ਇੱਕ ਇੱਕ ਦੋ ਦੋ ਨਿਆਣੇ ਨੇ।
ਹੈ ਹੀ ਨਹੀਂ ਗਈ, ਉਹ ਵੀ ਬਾਹਰ ਘਲਾਏ।
ਅੱਛਾ, ਜਿਹੜੇ ਜਿਹੜੇ ਨਿਆਣੇ ਨੇ ਉਹ ਵੀ ਇਸੇ ਗੱਲ ਤੋਂ ਦੁਖੀ ਹੋ ਕੇ ਬਾਹਰ ਭੇਜੇ ਦੇ ਆ ਕਿ ਕੋਈ ਨਸ਼ੇ 'ਚ ਨਾ ਫਸ ਜੇ, ਕੋਈ ਹੋਰ ਚੱਕਰ ਨਾ ਹੋ ਜੇ।
ਸਰ, ਨਜਾਇਜ਼ ਹਥਿਆਰ ਬਹੁਤ ਆ। ਜਿਹੜਾ ਕੋਲ ਆਪਦਾ ਲਾਇਸੈਂਸ ਵੀ ਵੈਪਨ ਆ, ਉਹ ਤਾਂ ਵੀ ਮਾਰਿਆ। ਜੇ ਗੁੰਮ ਕਰੂ ਮੁਕਾਬਲਾ ਠੋਕਦੀ ਤੇ ਉਹ ਤੁਰਤੇ ਹੋਣਾ ਵੀ ਆਪਣੇ ਹਥਿਆਰ ਦਾ ਤਾਂ ਪਤਾ ਹੀ ਨਹੀਂ ਕਿੰਨ- ਕਿੰਨਾ ਹਥਿਆਰ ਆ।
ਵੇਖੇ ਵੀ ਜੀ ਮਾੜਾ।
ਲੈਣ ਹੋਣੀ ਡਿਆ ਜੀ।
ਤੁਸੀਂ ਕੀ ਕਰਦੇ ਬੇਟਾ ਉੱਥੇ? ਆਸਟ੍ਰੇਲੀਆ ਸਟੱਡੀ ਆਸਟ੍ਰੇਲੀਆ ਸਟੱਡੀ ਵੀਜ਼ਾ ਤੇ।
ਚਾਰ ਵਾਰੀ।
ਉੱਥੇ ਆ ਲਾਈਨ ਕਰਨਗੇ ਜੀ। ਸਾਡੇ ਪਿੰਡ ਦੇ ਸਾਬਕਾ ਸਰਪੰਚ ਨੇ ਸਰਦਾਰ ਬਲਬੀਰ ਸਿੰਘ, ਉਹ ਵੀ ਇਸੇ ਦੁੱਖ ਤੋਂ ਕੈਨੇਡਾ ਜਾ ਕੇ ਬੈਠੇ।
ਨਹੀਂ, ਪਰ ਖੜ- ਖੜੇ ਤੇ ਹੋਣਾ ਹੀ ਪੈਣਾ ਨਾ ਸਾਰਿਆਂ ਨੂੰ। ਇਹ ਵੀ ਨਹੀਂ ਤੇ ਕਰ ਸਕਦੇ ਕਿ ਜੋ ਹਾਲਾਤ ਹੈ, ਲੇਕਿਨ ਹਿੱਸਾ ਹੀ ਹੋ ਕੇ ਬੈਠ ਗਏ।
ਹੁਣ ਪ੍ਰਧਾਨ ਜੀ, ਇਹ ਤੋਂ ਪਹਿਲਾਂ ਤਿੰਨ ਵਾਰ ਗੋਲੀ ਚੱਲੀ, ਚੌਥੀ ਵਾਰੀ ਚੱਲੀ ਆ ਤਾਂ ਫੇਰ ਮਰਡਰ ਹੋਇਆ। ਉਸ ਤਰ੍ਹਾਂ ਜਿਹੜੇ ਹਵੇਲੀ ਨੂੰ ਘੇਰਾ ਦੋ ਚਾਰ ਵਾਰੀ ਪਾਇਆ, ਸੱਤ ਅੱਠ ਹਮਲੇ ਹੋਏ। ਪਹਿਲਾਂ ਜੇ ਕਿਤੇ ਪ੍ਰੋਟੈਕਸ਼ਨ ਮੰਗੀ ਤਾਂ ਉਹ ਵੀ ਨਹੀਂ, ਤੇ ਜਦੋਂ ਬੰਦਾ ਤੁਰ ਜਾਂਦਾ ਮੁੜ ਕੇ ਮਗਰੋਂ ਆਸ ਮਿਲਦੇ ਲੋਕ।
ਬਾਅਦ ਚ ਕੀ ਕਰਨਾ? ਹੁਣ ਕੀ ਕਰੋਗੇ? ਇਨਸੀਡੈਂਟ ਤਾਂ ਹੋ ਗਿਆ।
ਮੇਲਾ ਉੱਜੜ ਗਿਆ ਜੀ।
ਘਰ ਉਜੜ ਗਿਆ, ਪੂਰਾ ਪਰਿਵਾਰ ਡਿਸਟਰਬ ਹੋ ਗਿਆ।
ਗੋਲੀ ਚੱਲਣ ਦੀ ਸਰਪੰਚ ਸਾਹਿਬ ਤੇ ਇੰਸੀਡੈਂਟ ਹੋਣ ਤੋਂ ਬਾਅਦ ਮੈਡੀਕਲ ਸਟੋਰ ਤੇ ਉੱਥੇ ਹੀ ਡੀਐਸਪੀ ਬੈਠਾ, ਉੱਥੇ ਹੀ ਐਸਐਚਓ ਬੈਠਾ ਤੇ ਦਸ ਕਦਮਾਂ ਤੇ ਸ਼ਰੇਆਮ ਫੇਰ ਗੋਲੀ ਚੱਲੀ, ਸਿਰਫ ਦਸ ਕਦਮਾਂ ਤੇ ਬੈਠੇ।
ਨਹੀਂ, ਪਰ ਇਹਨਾਂ ਤੇ ਵੀ ਤਾਂ ਸਵਾਲ ਖੜੇ ਹੁੰਦੇ ਹੀ ਆ ਨਾ।
ਜਦੋਂ ਘਰ ਉੱਜੜ ਜਾਂਦਾ, ਜਦੋਂ ਸਵਾਲਾਂ ਨੂੰ ਕੀ ਹੈ?
ਹਾਂ, ਘਰ ਉਜੜ ਗਿਆ।
ਉਹਦਾ ਤੇ ਹੋ ਗਿਆ।
ਗੱਲ ਤੇ ਵੀਰ ਜੀ ਇੱਕ ਹੀ ਕੋਈ ਵੀਰ ਭਰਾ ਹੁੰਦਾ ਪਰਿਵਾਰ ਦੇ ਵਿੱਚ ਜਿਹੜਾ ਅੱਗੇ ਲੱਗਾ, ਜਿਹਨੂੰ ਸਾਰੇ ਭੈਣ ਭਰਾ ਵੀ ਜਿਹਦਾ ਕਰਕੇ ਆਉਂਦੇ ਜਾਂਦੇ ਜਾਣਦੇ ਹਨ, ਤੇ ਉਹੀ ਮੇਨ ਬੰਦਾ ਪਰਿਵਾਰ ਦਾ ਅੱਗੇ ਵਾਲਾ ਕੋਈ ਨੁਕਸਾਨ ਹੋ ਜੇ, ਇੱਕ ਹਿਸਾਬ ਦਾ ਇੱਕ ਵਾਰ ਤੇ ਸਾਰੇ ਪਰਿਵਾਰ ਦਾ ਨੁਕਸਾਨ ਹੋਣ ਵਾਲੀ ਗੱਲ ਹੋ ਜਾਂਦੀ ਜਿਹੜਾ
ਖਤਮ ਹੋ ਗਿਆ ਵੀਰ ਜੀ ਨੁਕਸਾਨ ਤੇ।
ਕਈਆਂ ਪਰਿਵਾਰਾਂ ਦਾ ਨੁਕਸਾਨ ਹੋ ਜਾਂਦਾ ਜੀ, ਮੇਰੇ ਇੱਕ ਪਰਿਵਾਰ ਦਾ ਨਹੀਂ।
ਬੰਦੇ ਦਾ ਪੈਸੇ ਦਾ ਨੁਕਸਾਨ ਹੋ ਬੰਦਾ ਬਿਮਾਰ ਹੋ ਗਿਆ,
ਜਦੋਂ ਐਡਾ ਵੱਡਾ ਕੋਈ ਬੋਰਡ ਡਿੱਗਦਾ ਤੇ ਫਿਰ ਜਿਹੜੇ ਹੋਰ ਲੋਕ ਹੁੰਦੇ ਉਹ ਵੀ ਟੈਨਸ਼ਨ 'ਚ ਆ ਜਾਂਦੇ ਆ ਵੀ ਜੇ ਕੋਈ ਹਨਾ।
ਜਿਹਦੀ ਭਰਪਾਈ ਹੋ ਸਕਦੀ ਹੈ ਤੇ ਖਤਮ ਹੋ ਗਿਆ।
ਪ੍ਰਧਾਨ ਜੀ, ਇਹ ਨਾ ਜੀ ਹੁਣ ਜਿਹੜੇ ਕੋਈ ਚਾਰ ਜਾਣੇ ਜਿਨ੍ਹਾਂ ਦਾ ਨਹੀਂ ਦਿਲ ਜੀ ਕਰਦਾ, ਉਹਨਾਂ ਸਾਰਿਆਂ ਦੇ ਸਰਕਾਰ ਇਹ ਨਹੀਂ ਕਿ ਪੁਲਿਸ ਕੈਪੇਬਲ ਨਹੀਂ ਹੈਗੀ। ਪੁਲਿਸ ਆ ਜੀ ਜਿਹੜੀ ਰਾਤੋਂ ਰਾਤ ਕਿਸੇ ਲੀਡਰ ਨਾਲ ਠੱਗੀ ਵੱਜੀ, ਮਹਾਰਾਣੀ ਪ੍ਰਨੀਤ ਕੌਰ ਨਾਲ ਵੱਜੀ ਤੇ ਰਾਤੋਂ ਰਾਤ ਬੰਦੇ ਚੁੱਕ ਲਿਆਂਦੇ। ਗੱਲ ਤੇ ਫਿਰ ਇੱਛਾ ਸ਼ਕਤੀ ਤੇ ਆ ਜਾਂਦੀ ਹੈ ਸਾਰੇ ਸਿਰ ਮਾਰ ਕੇ।
ਇੱਛਾ ਸ਼ਕਤੀ ਠੀਕ ਹੈ।
ਤਰਨਤਾਰਨ ਵਾਸਤੇ ਜ਼ਰੂਰ ਪ੍ਰੈਸ ਦੇ ਵਿੱਚ ਗਈ ਹੈ। ਇੱਥੇ ਲਾਇਸੈਂਸ ਦਾ ਬਹੁਤ ਮਾੜਾ ਹਾਲ ਆ। ਜਿੱਦਣ ਨੇ ਚੋਪੜਾ ਸਾਹਿਬ ਤੇ ਗੋਲੀਆਂ ਵੱਜੀਆਂ, ਮੈਂ ਉਦੋਂ ਵੀ ਕਿਹਾ ਸੀ ਪੁਲਿਸ ਨੂੰ।
ਉਹ ਜੀ ਲੋਕ ਗਲਤ ਕਾਲਾਂ ਆਪੇ ਕਰਾਉਂਦੇ। ਮੈਂ ਕਿਹਾ ਯਾਰ ਲਾਇਸੈਂਸ ਦੇ ਦਿਓ, ਜਿਹਦੀ ਗਲਤ ਕਾਲ ਨਿਕਲੂ ਉਹਦਾ ਪਰਚਾ ਦੇ ਦਿਓ। ਇਹਦੇ ਤਰੀਕਾ ਥੋੜ੍ਹੀ ਹੈ, ਕਿਉਂਕਿ ਇਹ ਲਾਇਸੈਂਸ ਜਿਹੜੇ ਰਿਜੈਕਟ ਕਰੀ ਜਾਂਦੇ ਜੀ ਟੋਟਲੀ। ਨੱਬੇ ਹਜ਼ਾਰ ਰੁਪਈਆ ਨੇ ਫਾਈਲ ਦਾ ਇੱਥੇ ਰੱਖਿਆ ਵਾ ਤਰਨਤਾਰਨ ਦੇ ਵਿੱਚ।
ਉਹ 'ਚ ਵੀ ਸਾਰਾ ਫਾਈਲ 'ਚ ਵੀ ਪ੍ਰਧਾਨ ਜੀ ਬੜਾ ਪੋਲੀਟੀਕਲ ਵੰਡਾਟਾ ਚੱਲਣ ਡਿਆ ਹੈ। ਲੋਕਲ ਦੀ ਉਹ ਜਿਹੜਾ ਜਿਹਨੂੰ ਜ਼ਰੂਰਤ ਹੈ ਉਹਨੂੰ ਮਿਲਦਾ ਨਹੀਂ ਪਿਆ, ਦੂਜਾ ਜਿਹੜਾ ਬਾਈ ਬਾਈ ਪੱਚੀ ਪੱਚੀ ਕਾਪੀਆਂ ਉੱਦਾਂ ਦੇਈ ਜਾਂਦੇ, ਕੋਈ ਹਾਲਾਤ ਥੋੜ੍ਹਾ ਰਹਿ ਗਏ।
ਤੁਹਾਡੇ ਇੱਥੇ ਬਾਰਡਰ ਏਰੀਏ ਦੇ ਕਾਰਨ ਇਹ ਹਥਿਆਰ ਤੇ ਪਹਿਲਾਂ ਦਿੰਦੇ ਹੀ ਸੀ ਸਾਰੇ।
ਪ੍ਰਧਾਨ ਜੀ ਉਹ ਦੇ ਉਹ ਦੇਣ ਜੀ, ਉਹ ਹੋਮਗਾਰਡ ਟਾਈਪ ਜਿਵੇਂ ਦਿੰਦੇ ਰਹੇ ਨਾ, ਫਿਰ ਤਾਂ ਕੋਈ ਗੱਲ ਨਹੀਂ, ਪਿੰਡਾਂ 'ਚ ਹੋ ਜੇ ਉਹ ਸਾਰਾ ਕੁਛ। ਇਹਨਾਂ ਇਹਨਾਂ ਦੇ ਹਥਿਆਰ ਇੱਕ ਇੱਕ ਲਵਾਉਣ ਨੂੰ ਕਹਿ ਤਾ ਵਾ, ਵਿੱਚੇ ਵੀ ਘੱਟ ਕਰ। ਲਾਇਸੈਂਸ ਦੀ ਬੜੀ ਪ੍ਰੋਬਲਮ ਹੈ ਜੀ। ਉਹ ਟੈਸਟ ਆ, ਇਹ ਸਿੰਗਲ ਵਿੰਡੋ ਪ੍ਰਣਾਲੀ ਚਾਹੀਦੀ ਹੈ ਜੀ।
ਗਵਰਨਰ ਸਾਹਿਬ ਕਾਲਜ ਆਏ।
ਅੱਜ ਨੌ ਥਾਈਂ ਤੁਹਾਨੂੰ ਜਾਣਾ ਪੈਂਦਾ ਜੇ ਤੁਸੀਂ ਲਾਇਸੈਂਸ ਰਿਨਿਊ ਹੀ ਕਰਾਉਣਾ ਤੇ, ਨੌ ਥਾਵਾਂ ਤੇ।
ਆਉਣ ਵਾਲਾ ਪ੍ਰੋਸੈਸ ਸਾਰਾ ਉਹੀ ਫਿਰ ਚੱਲ ਕਰਦਾ।
ਉਹ ਪੈਸੇ ਵੀ ਤੁਹਾਨੂੰ ਪਰੇ ਦੇ।
ਹਾਂ।
ਸਰ, ਇੱਕ ਸਭ ਤੋਂ ਵੱਡੀ ਗੱਲ, ਜਿੱਥੇ ਗੋਲੀ ਚੱਲਦੀ ਆ ਉੱਥੋਂ ਜਿਹੜਾ ਪੰਜਾਬ ਪੁਲਿਸ ਨੂੰ ਕੇ ਐਫ ਕਰਦੀ ਆ ਸਪਲਾਈ, ਨਾਈਨ ਐਮ ਐਮ ਦਾ ਕਾਰਟ੍ਰਿਜ, ਉਹ ਕਾਰਟ੍ਰਿਜ ਮਿਲਦਾ ਹਰੇਕ ਜਗ੍ਹਾ ਤੇ, ਹਰੇਕ ਥਾਂ ਤੇ ਕਾਮਨ ਇੱਕੋ ਗੱਲ ਹੈ।
ਹੈ
ਨਾਈਨ ਐਮ ਐਮ ਦੇ ਪਿਸਟਲ ਦਾ ਰੀਕੋਇਲ ਘੱਟ ਆ, ਸਾਰੇ ਗੈਂਗਸਟਰਾਂ ਕੋਲ ਉਹ ਆ। ਜਿੱਥੇ ਵੀ ਗੋਲੀ ਚੱਲੂ ਉੱਥੋਂ ਨਾਈਨ ਐਮ ਐਮ ਦਾ ਖੋਲ ਮਿਲੂਗਾ, ਜਿਹੜਾ ਜਿਹੜਾ ਪੰਜਾਬ ਪੁਲਿਸ ਨੂੰ ਮਿਲਦਾ, ਆਰਮੀ ਨੂੰ ਮਿਲਦਾ, ਇਹ ਆਪਣੀ ਕਲਕੱਤੇ ਵਾਲੀ ਆਰਡੀਨੈਂਸ ਦਾ, ਇਹਨਾਂ ਨੂੰ ਕੇ ਐਫ ਆਰਡੀਨੈਂਸ ਦਾ ਮਿਲਦਾ, ਉਹਦੇ ਤੇ ਮਾਰ ਕੇਸ ਹੁੰਦੇ।
ਜਿਹੜਾ ਪੁ- ਜਿਹਦਾ ਪ੍ਰਯੋਗ ਪੁਲਿਸ ਕਰਦੀ ਹੈ।
ਇਹ ਤੋਂ ਵੱਧ ਹੋਰ ਕੁਛ ਨਹੀਂ ਕਹੀਏ, ਕੀ ਕਹੀਏ ਕਿਹੜੇ ਪਾਸੇ। ਇੱਕ ਤੇ ਕਹਾਵਤ ਹੁੰਦੀ ਨਾ, ਚੋਰ ਕੁੱਤੀ ਨਾਲ ਰਲ ਗਈ ਆ, ਉਹ ਇਹ ਸੱਚਾਈ ਚ।
ਹੈਲੋ,
ਤੁਸੀਂ ਇਹ ਤੋਂ ਜਿੰਨਿਆਂ ਨੇ ਪੈਸੇ ਦਿੱਤੇ ਉਹਨਾਂ ਨੂੰ ਪੁੱਛ ਕੇ ਵੇਖ ਲਓ ਪੈਸੇ ਕਿੱਥੇ ਜਾ ਕੇ ਫੜਾਏ ਉਹਨਾਂ ਨੇ।
ਹਾਂਜੀ ਹਾਂਜੀ।
ਲੱਗਦੇ ਥਾਣੇ ਦੇ ਐਸ ਐਚ ਓ ਨੂੰ ਪੈਸੇ ਦਿੱਤੇ ਫਰੌਤੀ। ਹੁਣ ਇਹ ਤੇ ਇਹੋ ਹੀ ਆ ਨਾ ਵੀ ਪਰਮਾਤਮਾ ਤੁਹਾਨੂੰ ਪਾਵਰ 'ਚ ਲਿਆਵੇ, ਯੂਪੀ ਬਿਹਾਰ ਸਾਫ਼ ਕਰਤਾ, ਇਹ ਕਿਵੇਂ ਹੋਣਾ? ਹੋਰ ਕੋਈ ਇਹਦੇ ਵੱਸ ਦੀ ਗੱਲ ਨਹੀਂ।
ਖਤਮ ਹੋ ਗਈ।
ਵੈਪਨ ਉਹਨਾਂ ਕੋਲ ਆਟੋਮੈਟਿਕ ਵੈਪਨ ਆ, ਅਰੈਸਟ ਵਾਰੰਟ ਨਹੀਂ, ਛੇ ਛੇ ਗੋਲੀਆਂ
ਇਹ ਤੇ ਪ੍ਰਧਾਨ ਜੀ ਕੋਈ ਰਾਜਨੀਤੀ ਬੜੀ ਮਜ਼ਬੂਤ ਤਰੀਕੇ ਦੇ ਨਾਲ ਉੱਪਰ ਕੇ ਤੇ ਕੋਈ ਗੱਲ ਕਰਨ ਵਾਲੀ ਗੱਲ ਆ।
ਨਹੀਂ ਕਰਦੇ ਆ ਕੋਈ
ਮਤਲਬ ਜਿਹੜੇ ਹਾਲਾਤ ਆ ਇਹ ਦੋ ਤਿੰਨ ਮਹੀਨਿਆਂ ਚ ਬਦ ਨਾਲੋਂ ਬੱਦਰ ਹੋ ਜਾਣ।
ਰੋਲਾ ਤੇ ਪਤਾ ਹੀ ਨਹੀਂ, ਦੇ ਰੱਖ ਕੇ ਪਤਾ ਕਈ ਵਾਰੀ ਨਾ ਸ਼ਬਦਾਂ ਦੇ ਬਿਨਾਂ ਹੋ ਜਾਂਦਾ। ਹੁਣ ਇਹਨਾਂ ਦੋਨਾਂ ਬੱਚਿਆਂ ਨੂੰ ਸੰ- ਸੰਵੇਦਨਾ ਵੀ ਪ੍ਰਗਟ ਕਰੇ ਤੇ ਇਹਨਾਂ ਨੂੰ ਕੀ ਕਹੇ,
ਗੱਲ ਹੈ ਹੀ ਨਹੀਂ ਕਰਨ ਵਾਲੀ, ਕਰ ਕੀ ਸਕਦੇ ਕੀ?
ਮਤਲਬ ਤੁਸੀਂ ਮਤਲਬ ਕੋਈ ਮਤਲਬ ਇਹ ਸਾਰਿਆਂ ਨੂੰ ਪਤਾ ਕਿ ਸਭ ਨੇ ਜਾਣਾ ਹੈ, ਲੇਕਿਨ ਸਭ ਆਪਣੇ ਸਮੇਂ ਸਮੇਂ ਤੇ ਜਾਣ, ਉਹ ਅਲੱਗ ਤਰ੍ਹਾਂ ਦਾ ਰਹਿੰਦਾ ਹੈ। ਇਸ ਤਰੀਕੇ ਨਾਲ ਇਹਨਾਂ ਇਹਨਾਂ ਨੇ ਵੀ ਕਦੀ ਸੋਚਿਆ ਥੋੜ੍ਹਾ ਹੈਗਾ, ਇਹ ਜਦੋਂ ਉੱਥੋਂ ਚਲੇ ਹੋਣਗੇ ਕਿ ਸ਼ਾਦੀ ਜਾ ਰਹੇ ਆ ਯਾਰ।
ਉਹ ਤਾਂ ਜੀ ਇੱਕ ਜਿਹੜਾ ਸਮੇਂ ਤੇ ਜਾਣਾ ਮੈਟਰ ਵੱਖਰਾ ਨਾ। ਹੁਣ ਆਪਾਂ ਫਸਲ ਬੀਜੀ ਹੈ, ਕਣਕ ਬੀਜੀ ਹੈ, ਇਹਨੂੰ ਜੇ ਪਕਾ ਕੇ ਵੱਢਾਂਗੇ ਇਹਦੀ ਗੱਲ ਹੋਰ ਆ, ਤੇ ਜੇ ਹਰੀ ਵੱਢੀ ਗਈ ਤੇ ਮੁੜ ਕੇ ਇਹਨੂੰ ਖਿਲਾਰਦੇ ਫਿਰਾਂਗੇ। ਉਹਦਾ ਜਿਹੜਾ ਉਮਰ ਦੇ ਲਿਹਾਜ਼ ਨਾਲ ਚੱਲ ਜਾਣਾ ਜਾਂ ਰੱਬ ਦੀ ਕੀਤੀ ਨਾਲ ਚੱਲ ਜਾਣਾ, ਉਹ ਵੱਖਰੀ ਗੱਲ ਹੈ।
ਇਨਸਾਨ ਵਧੀਆ ਹੋਣ ਦੇ ਨਾਲ, ਲੀਡਰ ਵਧੀਆ ਹੋਣ ਦੇ ਨਾਲ, ਇੱਕ ਪਿਓ ਵੀ ਬਹੁਤ ਵਧੀਆ ਹੈ,
ਪਿਓ ਵਧੀਆ ਸੀ, ਇਸੇ ਕਰਕੇ ਲੀਡਰ ਵਧੀਆ ਸੀ।
ਬਹੁਤ ਜ਼ਿਆਦਾ ਪਿਓ ਵਧੀਆ।
ਜਿਹੜਾ ਵੀ ਬੰਦਾ ਵਧੀਆ ਹੁੰਦਾ ਨਾ, ਉਹ ਫਿਰ ਹਰ ਪੱਖ 'ਚ ਵਧੀਆ ਵਧੀਆ ਨਿਕਲਦਾ।
ਤਾਂ ਹੀ ਅੱਜ ਬੱਚਿਆਂ ਨੂੰ ਕੀ ਕਵਾਂਗੇ
ਉਹ ਪਰਿਵਾਰ ਸ਼ੁਰੂ ਤੋਂ ਵਧੀਆ ਰਿਹਾ, ਇਹ ਦਾਦੇ ਦਾ ਨਾਂ ਹੀ ਦਾਦੇ ਤੋਂ ਅਗਾਂਹ।
ਸਰ? ਸਾਡੇ ਮਤਲਬ ਇਸ ਫੈਮਿਲੀ ਦੇ ਸਾਡੇ ਫਾਦਰ ਸਾਹਿਬ ਦੇ ਪੰਜ ਭਰਾ ਆ, ਜਾਂ ਉਹਨਾਂ ਦੇ ਬੱਚੇ, ਜਾਂ ਸਾਡੇ ਜਿੰਨੇ ਵੀ ਬੱਚੇ ਆ ਇਹਨਾਂ ਦੇ ਲੈਵਲ ਦੇ, ਮੇਰੇ ਬੱਚੇ ਹੋ ਗਏ, ਸਾਡੇ ਦੂਜੇ ਕਜ਼ਨ ਦੇ ਬੱਚੇ ਹੋ ਗਏ, ਉਹ ਸਾਰਿਆਂ ਨਾਲ ਹੀ ਉਹਦਾ ਬੜਾ ਜ਼ਿਆਦਾ।
ਲੱਗਦਾ ਹੀ ਨਹੀਂ ਹੋਣਾ ਕਿ ਕੌਣ ਕਿਹਦਾ ਬੱਚਾ ਹੈਗਾ।
ਜਦੋਂ ਉਹ ਆ ਗਿਆ, ਸਾਰੇ ਬੱਚੇ ਉਹਦੇ ਮਗਰ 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 ਮਗਰ, ਸਾਰੇ ਬੱਚੇ ਉਹਦੇ ਮਗਰ ਮਗਰ ਮਗਰ
ਕਿ ਮਾਲਾ 'ਚ ਪਰੋ ਕੇ ਰੱਖੇ ਉਹਨੇ ਸਾਰੇ।
ਜੁਆਇੰਟ ਫੈਮਿਲੀ ਟਾਈਪ।
ਮਗਰ।
ਅੱਜ ਕੱਲ੍ਹ ਇੱਦਾਂ
ਕੋਸ਼ਿਸ਼
ਬੱਚਿਆਂ ਨਾਲ ਉਹਦਾ ਸੀ ਬਹੁਤ ਜ਼ਿਆਦਾ ਪਿਆਰ।
ਅੱਜ ਕੱਲ੍ਹ ਇੱਦਾਂ ਦੀਆਂ ਫੈਮਲੀਆਂ ਵੀ ਨਹੀਂ ਜਿਹੜੀਆਂ ਜੁਆਇੰਟ
ਬਾਕੀ ਪਿੰਡ 'ਚ ਰਹਿੰਦੇ ਆ ਨਾ।
ਹਾਂ,
ਹੁੰਦਾ, ਇੱਦਾਂ ਦੀਆਂ ਫੈਮਲੀਆਂ ਬਚੀਆਂ ਕਿੱਥੇ ਹੁਣ?
ਹੁਣ ਇਹ ਸਾਡੇ ਬੱਚੇ ਇੱਥੇ, ਜਿਹੜੇ ਸਾਡੇ ਬੱਚੇ ਬਾਹਰ ਨੇ ਜਿਹੜੇ, ਉਹ ਉੱਥੇ ਵਿਲਕਣ ਡਏ।
ਉਹਨਾਂ ਨੂੰ ਕੋਈ ਤਕਾਈ ਲੱਗੀ ਆਪਣਾ ਆਪਣਾ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹਨੂੰ ਫੜਾ ਲਓ ਕੋਈ ਮੈਂ ਵੀਰ ਕਰਦੇ ਚਾਲੂ।
ਚਲੋ ਜੀ, ਹਮਾਰੀ ਆਈਡੀ
ਥੱਲੇ ਕਰ, ਥੱਲੇ ਕਰੋ, ਆਈਡੀਆਂ।
ਸਭ ਤੋਂ ਪਹਿਲਾਂ ਤਾਂ
ਦਲਜੀਤ ਤਾਂ ਕਰ ਆਈਡੀ।
ਮਨ ਬੜਾ ਦੁਖੀ ਹੈ।
ਉਹ ਵੀਰ ਥੱਲੇ ਕਰ।
ਪੰਜਾਬ ਦੇ ਅੰਦਰ ਕਿਸੇ ਦੀ ਵੀ ਇਸ ਪ੍ਰਕਾਰ ਹੱਤਿਆ ਹੁੰਦੀ ਹੈ,
ਸਰ ਥੱਲੇ ਕਰਿਓ ਥੋੜਾ, ਗਗਨ ਜੀ।
ਤੇ ਪੰਜਾਬੀ ਦੇ ਹੱਤਿਆ, ਉਹ ਕਿਸੇ ਨਾ ਕਿਸੇ ਪਰਿਵਾਰ ਦਾ ਜੀ ਹੈ।
ਤਾਂ ਕਰ ਦਲਜੀਤ ਥੋੜੀ ਆਈਡੀ।
ਸਰਪੰਚ ਸਾਹਿਬ ਦੇ ਪਰਿਵਾਰ ਦੇ ਨਾਲ ਮੈਂ ਦੁੱਖ ਸਾਂਝਾ ਕਰਨ ਲਈ ਅੱਜ ਆਇਆ। ਉਹਨਾਂ ਦੇ ਬੱਚਿਆਂ ਦੇ ਨਾਲ, ਉਹਨਾਂ ਦੇ ਭਾਈ ਸਾਹਿਬ ਦੇ ਨਾਲ ਮੇਰਾ ਮਿਲਣਾ ਹੋਇਆ ਔਰ ਜਿਸ ਪ੍ਰਕਾਰ ਦੇ ਉਹ ਦਲੇਰ ਆਦਮੀ ਸੀ, ਉਹਨਾਂ ਨੂੰ ਪੁਲਿਸ ਔਰ ਪ੍ਰਸ਼ਾਸਨ ਨੂੰ ਵੀ ਪਤਾ ਸੀ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ। ਲਗਾਤਾਰ ਉਹਨਾਂ ਨੂੰ ਧਮਕੀਆਂ ਔਰ ਫਿਰੌਤੀਆਂ ਉਹਨਾਂ ਕੋਲੋਂ ਮੰਗੀਆਂ ਜਾ ਰਹੀਆਂ ਸੀ। ਉਹਦੇ ਬਾਵਜੂਦ ਵੀ ਪੁਲਿਸ ਦੇ ਕੰਨ ਤੇ ਜੂੰ ਨਹੀਂ ਰੇਂਗੀ। ਇਹ ਬਹੁਤ ਹੀ ਦੁਰਭਾਗਯਪੂਰਨ ਹੈ ਔਰ ਕਈ ਤਰ੍ਹਾਂ ਦੇ ਸਰਕਾਰ ਦੇ ਉੱਤੇ ਵੀ, ਪ੍ਰਸ਼ਾਸਨ ਤੇ ਵੀ ਔਰ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਵੀ ਇਹ ਸਵਾਲ ਖੜੇ ਕਰਦਾ ਹੈ। ਵੈਸੇ ਤੇ ਜਦ ਦੀ ਇਹ ਸਰਕਾਰ ਬਣੀ ਹੈ, ਲਗਭਗ ਚਾਰ ਸਾਲ ਇਹਨੂੰ ਕੰਪਲੀਟ ਹੋਣ ਜਾ ਰਹੇ ਨੇ, ਅਗਰ ਲੜੀਵਾਰ ਦੇਖਿਆ ਜਾਏ।
ਥੱਲੇ ਜੀਤ ਉਹ ਜੀਤ ਵਾਲੀ ਥੱਲੇ ਕਰੋ ਭਾਜੀ।
ਕਿ ਕੋਈ ਵੀ ਜਿਸ ਤੁਸੀਂ ਅਗਰ ਇਕੱਲੇ ਕਬੱਡੀ ਖਿਡਾਰੀਆਂ ਨੂੰ ਗਿਣ ਲਓ ਕਿ ਕਿੰਨੇ ਕਬੱਡੀ ਖਿਡਾਰੀਆਂ ਦੀ ਹੱਤਿਆ ਹੋਈ ਹੈ ਔਰ ਟਾਰਗੇਟ ਕਿਲਿੰਗ ਹੋਈ ਹੈ। ਔਰ ਇਹ ਵਿਸ਼ੇਸ਼ ਕਰਕੇ ਪਾਰਟੀ ਨਾਲ ਜੁੜਿਆ ਹੋਇਆ ਵਿਅਕਤੀ ਸੀ, ਸੇਵਾ ਕਰ ਰਿਹਾ ਸੀ ਆਮ ਆਦਮੀ ਪਾਰਟੀ, ਉਹ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਪਾਏ। ਜਗਰਾਉਂ ਦੀ ਉਹਨਾਂ ਦੀ ਐਮਐਲਏ, ਉਹਦੇ ਸੱਕੇ ਭਤੀਜੇ ਨੂੰ ਮਾਰ ਦੇਣਾ ਔਰ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਲਲਕਾਰੇ ਮਾਰਨੇ ਕਿ ਜਾਓ ਖੇਤਾਂ 'ਚ ਪਿਆ, ਜਾ ਕੇ ਚੁੱਕ ਲਿਆਓ। ਇਸ ਪ੍ਰਕਾਰ ਦੇ ਕਿੰਨੇ ਕੁ ਕੇਸ ਗਿਣਾਈਏ?
ਇਧਰੋਂ ਕੱਢ ਹਾਂ, ਇਧਰਲੇ ਪਾਸੋਂ।
ਔਰ ਮੈਂ ਦੇਖ ਰਿਹਾ ਸੀ, ਜਦ ਦਾ ਇਹ ਨਵਾਂ ਸਾਲ ਚੜਿਆ,
ਬਸ ਠੀਕ ਹੈ।
ਕੋਈ ਦਿਨ ਐਸਾ ਨਹੀਂ ਹੈ ਜਿਸ ਦਿਨ ਹੱਤਿਆ ਨਹੀਂ ਹੋ ਰਹੀ।
ਹੂੰ
ਇਹ ਪ੍ਰਧਾਨ ਜੀ, ਜਿਹੜੇ ਸਰਹੱਦੀ ਇਲਾਕੇ ਤੋਂ ਕਾਰੋਬਾਰੀ ਛੱਡ ਕੇ ਪੰਜਾਬ ਜਾਣ ਦੀ ਗੱਲ ਕਰ ਰਹੇ ਆ, ਉਹਨਾਂ ਨੂੰ ਤੁਸੀਂ
ਕੰਟੀਨਿਊ ਕਰਨ ਦੋ।
ਔਰ ਇਹਦੇ ਤੋਂ ਇਹਦੇ ਤੋਂ ਇਹ ਲੱਗਦਾ ਹੈ ਕਿ ਇਹ ਸਰਕਾਰ ਕਾਨੂੰਨ ਦਾ ਰਾਜ ਦੇਣ 'ਚ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ।
ਕੀ ਭਰੋਸਾ ਦੋਗੇ?
ਔਰ ਜਿਸ ਤਰੀਕੇ ਦੀਆਂ ਗੱਲਾਂ ਅੱਜ ਇੱਥੇ ਮੈਨੂੰ ਸੁਣਨ 'ਚ ਮਿਲੀਆਂ, ਲੋਕਾਂ ਦਾ ਵੀ ਵਿਸ਼ਵਾਸ ਡਗਮਗਾ ਰਿਹਾ ਹੈ। ਔਰ ਲੋਕਾਂ ਨੂੰ ਇਹ ਲੱਗਦਾ, ਪੰਜਾਬੀਆਂ ਨੂੰ ਇਹ ਲੱਗਦਾ ਇਹ ਬਾਰਡਰ ਦਾ ਏਰੀਆ, ਇਨ ਅਨੇਕ ਲੜਾਈਆਂ ਦਾ ਸੰਤਾਪ ਵੀ ਸਿਆ ਔਰ ਪਾਰਟੀਸ਼ਨ ਨੂੰ ਵੀ ਇਹਨਾਂ ਲੋਕਾਂ ਨੇ ਆਪਣੇ ਪਿੰਡੇ ਤੇ ਪੂਰੀ ਤਰ੍ਹਾਂ ਹੰਡਾਇਆ ਹੈ। ਚੁਰਾਸੀ ਵੀ ਇਹਨਾਂ ਨੇ ਦੇਖਿਆ। ਇਹ ਉਹਨਾਂ ਉਸ ਵੇਲੇ ਨਹੀਂ ਹਿੱਲੇ ਸੀ ਜਿੰਨਾ ਅੱਜ ਹਿੱਲੇ ਹੋਏ ਲੱਗ ਰਹੇ ਨੇ।
ਹੂੰ
ਉਹਦਾ ਪਿੱਛੇ ਕਾਰਨ ਹੈ ਕਿ ਨਾ ਹੀ ਅੱਜ ਸਰਕਾਰ ਤੇ ਵਿਸ਼ਵਾਸ ਬਚਿਆ, ਨਾ ਹੀ ਪੁਲਿਸ ਪ੍ਰਸ਼ਾਸਨ ਤੇ। ਮੈਨੂੰ ਬੜੇ ਕਸ਼ਟ ਨਾਲ ਕਹਿਣਾ ਪਿਆ, ਲੇਕਿਨ ਪੁਲਿਸ ਪ੍ਰਸ਼ਾਸਨ ਬੜਾ ਯੋਗ ਹੈ, ਉਹਨਾਂ ਨੇ ਕਾਲੇ ਦੌਰ ਤੋਂ ਵੀ ਪੰਜਾਬ ਨੂੰ ਕੱਢਿਆ। ਆਖਿਰ ਐਸੀਆਂ ਕੌਣ ਤਾਕਤਾਂ ਨੇ ਜਿਹੜੀਆਂ ਪੰਜਾਬ ਨੂੰ ਆਪਣੇ ਹੱਥਾਂ ਨਾਲ ਆਪਣਾ ਚਮਨ ਉਜਾੜ ਰਹੀਆਂ ਨੇ?
ਇੱਛਾ ਸ਼ਕਤੀ ਲੱਗਦੀ ਹੈ ਤੁਹਾਨੂੰ ਪੁਲਿਸ ਦੀ?
ਇਹ ਬੜਾ, ਔਰ ਮੈਨੂੰ ਇੱਛਾ ਸ਼ਕਤੀ ਨਾਂ ਦੀ ਤੇ ਕੋਈ ਚੀਜ਼ ਨਹੀਂ ਲੱਗਦੀ।
ਬਰਾਬਰ ਕਰ,
ਸਰਕਾਰ ਜਿਨ੍ਹਾਂ ਦੀ ਹੈ, ਉਹਨਾਂ ਦੀ ਇੱਛਾ ਸ਼ਕਤੀ ਨਹੀਂ ਲੱਗਦੀ। ਐਸੀਆਂ ਕਿਹੜੀਆਂ ਫੋਰਸਿਸ ਨੇ ਜਿਨ੍ਹਾਂ ਨੇ ਪੁਲਿਸ ਦੇ ਹੱਥ ਨੂੰ ਬੰਨੇ ਹੋਏ ਨੇ?
ਥੱਲੇ ਕਰ, ਛੱਡ ਦੇ, ਹੱਥ ਪਰੇ ਕਰ ਹੁਣ।
ਸ਼ਰਮਾ ਜੀ, ਯੂਪੀ ਵਰਗੀ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਦੀ ਇੰਨੀ ਮੇਜਰ ਸਿਚੁਏਸ਼ਨ ਸੀ, ਉੱਥੇ ਵੀ ਤਾਂ ਕਾਬੂ ਪਾਇਆ ਗਿਆ। ਇੱਥੇ ਵੀ ਜਿਹੜੀਆਂ ਫਿਰੌਤੀਆਂ ਨੇ
ਅਮਨ ਅਰੋੜਾ ਸਾਹਿਬ ਨੇ ਵੀ ਮੰਨਿਆ ਕਿ ਯੂਪੀ 'ਚ ਖਤਮ ਹੋ ਗਿਆ
ਅਰੋੜਾ
ਉਸ ਨੂੰ ਲੈ ਕੇ ਥ੍ਰੈਟ ਰਹਿੰਦੇ ਨੇ ਸ਼ਰਮਾ
ਹੁਣ।
ਸਾਹਿਬ,
ਜੀ।
ਅਮਨ ਅਰੋੜਾ ਸਾਹਿਬ ਨੇ ਵੀ ਮੰਨਿਆ ਯੂਪੀ 'ਚ ਕ੍ਰਾਈਮ ਘਟ ਗਿਆ।
ਸਰ, ਆਮ ਆਦਮੀ ਪਾਰਟੀ ਵੀ ਲਗਾਤਾਰ ਜਿਵੇਂ ਤੰਜ ਕੱਸਦੀ ਕਿ ਸੈਂਟਰ ਵੀ ਸਾਡੀ ਮਦਦ ਕਰੇ, ਕੀ ਕਹਿਣਾ ਚਾਹੁੰਦੇ ਹੋ ਸਰ ਇੱਥੇ?
ਐਸਾ ਕਿ ਦੇਖੋ, ਇੱਕ
ਅਮਨ ਅਰੋੜੇ ਦੀ ਬਿਆਨ ਸੀ ਇਹ।
ਯੂਪੀ ਦਾ ਵੀ ਨਹੀਂ।
ਇੱਕ ਇੱਕ ਸਮਝਦਾਰ ਪੱਤਰਕਾਰ ਲੱਗਦੇ ਹੋ, ਮੈਨੂੰ ਇਹ ਲੱਗਦਾ ਕਿ ਜਿਹੜਾ ਕਾਨੂੰਨ ਵਿਵਸਥਾ ਬਣਾ ਕੇ ਰੱਖਣਾ ਹੈ, ਉਹ ਪੂਰੀ ਤਰ੍ਹਾਂ ਨਾਲ ਸਟੇਟ ਦਾ ਸਬਜੈਕਟ ਹੈ।
ਹੂੰ ਹੂੰ
ਅਗਰ ਸਟੇਟ ਨੂੰ ਕਿਤੇ ਲੱਗਦਾ ਹੈ ਕਿ ਉਹ ਕਾਮਯਾਬ ਨਹੀਂ ਹੋ ਰਹੇ, ਤੇ ਉਹ ਕੇਂਦਰ ਤੋਂ ਮਦਦ ਲੈ ਲੈ ਸਕਦੇ, ਔਰ ਕੇਂਦਰ ਕਦੀ ਵੀ ਮਦਦ ਦੇਣ ਤੋਂ ਪਿੱਛੇ ਨਹੀਂ ਹਟੇਗਾ।
ਓ ਯਾਰ, ਹੱਥ ਤਾਂ ਕਰ। ਹੂੰ
ਰਹੀ ਗੱਲ ਯੂਪੀ ਦੀ, ਯੂਪੀ ਇਸ ਕਰਕੇ ਪੰਜਾਬ ਵਾਲਿਆਂ ਨੂੰ ਯੂਪੀ ਦਾ ਮਾਡਲ ਦਿਖਦਾ ਹੈ ਕਿ ਯੂਪੀ ਤੋਂ ਅਪਰਾਧ ਖਤਮ ਹੋਇਆ ਹੈ, ਕਿਉਂਕਿ ਸਾਡੇ ਬਹੁਤ ਸਾਰੇ ਪੰਜਾਬੀ ਭਰਾ ਆਪਣੇ ਟਰੱਕ ਲੈ ਕੇ ਯੂਪੀ ਜਾਂਦੇ। ਇੱਕ ਉਹ ਸਮੇਂ ਸੀ ਜੋਗੀ ਤੋਂ ਪਹਿਲਾਂ, ਜਦੋਂ ਸ਼ਾਮ ਦਾ ਹਨੇਰਾ ਹੁੰਦੇ ਹੀ ਉਹ ਟਰੱਕ ਖੜੇ ਹੋ ਜਾਂਦੇ ਸੀ ਢਾਬਿਆਂ ਤੇ, ਅੱਗੇ ਨਹੀਂ ਸੀ ਚੱਲ ਪਾਉਂਦੇ। ਅੱਜ ਉਹ ਪੂਰੀ ਰਾਤ ਚੱਲਦੇ ਨੇ ਔਰ ਅੱਜ ਅਪਰਾਧੀ ਉੱਥੇ ਡਰਦਾ ਹੈ। ਅਪਰਾਧੀ ਡਰਦਾ ਇਸ ਕਰਕੇ ਕਿ ਉਹਨੂੰ ਪਤਾ ਹੈ ਕਿ ਉਹਨੂੰ ਇਹ ਅਪਰਾਧ ਦੀ ਸਜ਼ਾ ਮਿਲਣ ਵਾਲੀ ਹੈ। ਇੱਥੇ ਉਲਟਾ, ਇੱਥੇ ਅਪਰਾਧੀ ਦੰਦਨ ਆ ਰਹੇ ਨੇ, ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਹੈ ਔਰ ਲੋਕ ਲੋਕੀ ਵੀ ਦਾ ਪ੍ਰਸ਼ਾਸਨ ਦੇ ਅੰਦਰ ਪੁਲਿਸ ਦੇ ਪ੍ਰਤੀ ਵਿਸ਼ਵਾਸ ਨਹੀਂ ਹੈ ਕਿ ਇਹਨਾਂ ਨੂੰ ਕੋਈ ਗੱਲ ਜਾ ਕੇ ਦੱਸਾਂਗੇ ਤੇ ਇਹ ਉਹਦਾ ਨਿਵਾਰਨ ਹੋਏਗਾ। ਇਸ ਕਰਕੇ ਅੱਜ ਪੰਜਾਬ, ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਜਾਗਣਾ ਚਾਹੀਦਾ।
ਹੱਲ ਕੀ ਸ਼ਰਮਾ ਜੀ, ਕੀ ਲੱਗਦਾ ਹੱਲ?
ਪੋਲੀਟੀਕਲ ਸ਼ੈਲਟਰ ਪੋਲੀਟੀਕਲ ਸ਼ੈਲਟਰ ਲੱਗਦਾ ਕਿ ਕਈ ਇਹੋ ਜਿਹੇ ਆਪਾਂ ਵਿਜ਼ੂਅਲਸ ਦੇਖੇ ਨੇ, ਕਈ ਵਾਰੀ ਸ- ਚਰਚਾਵਾਂ ਵੀ ਚੱਲੀਆਂ ਕਿ ਜਿਹੜੇ ਨੇ ਕਿਤੇ ਨਾ ਕਿਤੇ ਪੋਲੀਟੀਕਲ ਸ਼ੈਲਟਰ।
ਆਖਿਰ ਮੈਂ ਕਹਿ ਹੀ ਰਿਹਾ ਭਾਜੀ, ਆਖਿਰ ਕਿਹੜੀਆਂ ਤਾਕਤਾਂ ਜਿਨ੍ਹਾਂ ਨੇ ਹੱਥ ਬੰਨੇ ਹੋਏ ਨੇ?
ਸਿੱਧਾ ਕਰਿਓ ਆਈਡੀ, ਨਿਊਜ਼ ਏਟੀਨ ਸਿੱਧਾ ਕਰਿਓ।
ਆਖਿਰ ਕਿਹੜੀਆਂ ਤਾਕਤਾਂ? ਅਸੀਂ ਪੰਜਾਬ ਨੂੰ ਲੈ ਕੇ ਕਿੱਧਰ ਜਾਣਾ ਚਾਹੁੰਦੇ ਹਾਂ? ਪੰਜਾਬ ਜਦੋਂ ਜਦੋਂ ਖੜਾ ਹੋਣਾ ਸ਼ੁਰੂ ਹੁੰਦਾ, ਉਦੋਂ ਉਦੋਂ ਇਹਨੂੰ ਨਜ਼ਰ ਜਿੱਦਾਂ ਲੱਗਦੀ ਆ, ਉਦਾਂ ਨਜ਼ਰ ਲੱਗ ਜਾਂਦੀ ਹੈ। ਆਮ ਆਦਮੀ ਪਾਰਟੀ ਬਚ ਨਹੀਂ ਸਕਦੀ।
ਸ਼ਰਮਾ ਜੀ, ਇੱਕ ਜਿਹੜੇ ਬਾਹਰ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਨੇ ਗੈਂਗਸਟਰਸ, ਉਹਨਾਂ ਨੂੰ ਲਿਆਉਣ ਦੀ ਕਈ ਵਾਰੀ ਚਰਚਾਵਾਂ ਹੁੰਦੀਆਂ ਨੇ ਕਿ ਉਹਨਾਂ ਨੂੰ ਉੱਥੇ ਲਿਆਇਆ ਜਾਏਗਾ, ਜਿਹੜੇ ਉੱਥੋਂ ਹੀ ਸਾਰਾ ਸਾਰਾ ਨੈਟਵਰਕ ਚਲਾ ਰਹੇ ਨੇ। ਲੱਗਦਾ ਜਿਹੜਾ ਉੱਥੋਂ ਦੇ ਯੂਥ ਹੈ ਉਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਲਿਆਉਣ ਦੀ।
ਦੇਖੋ, ਯੂਥ ਨੂੰ ਵੀ ਇੱਕ ਗੱਲ ਸਮਝਾਉਣ ਦੀ ਸਮਾਜਿਕ ਤੌਰ ਤੇ ਵੀ ਜ਼ਰੂਰਤ ਹੈ ਕਿ ਉਹਨਾਂ ਦਾ ਆਦਰਸ਼ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੈ।
ਬੰਦਾ ਰੋਂਦਾ ਵੀ ਬੜਾ ਵੇਖੋ।
ਉਹਨਾਂ ਦੇ ਆਦਰਸ਼ ਗੁਰੂਆਂ ਦੇ ਪੁੱਤਰ ਨਹੀਂ, ਗੈਂਗਸਟਰ ਉਹਨਾਂ ਦੇ ਆਦਰਸ਼ ਨਹੀਂ ਹੋ ਸਕਦੇ। ਇਸ ਕਰਕੇ ਯੂਥ ਵੀ ਜਿਹੜਾ ਉਹਨੂੰ ਸਮਾਜਿਕ ਤੌਰ ਤੇ ਵੀ ਇਹ ਜਿਹੜਾ ਦੌਰ ਚੱਲਿਆ, ਇਹਦੇ ਖਿਲਾਫ ਖੜੇ ਹੋਣਾ ਚਾਹੀਦਾ।
ਪ੍ਰਧਾਨ ਜੀ, ਕੇਂਦਰ ਸਰਕਾਰ ਇਹਦੇ ਵਾਸਤੇ ਕੀ ਕਰ ਰਹੀ ਹੈ?
Thank you ਯਾਰ।
ਜਿਸ ਤਰ੍ਹਾਂ ਤੁਸੀਂ ਸਾਡੇ ਇਲਾਕੇ 'ਚ ਆਏ ਹੋ, ਸਾਡੇ
ਆ ਫੜ ਯਾਰ।
ਹਾਂਜੀ, ਨਹੀਂ, ਐਸਾ ਐਸਾ ਹੈ ਐਸਾ ਹੈ ਕਿ ਮੈਂ ਨਹੀਂ
ਇਲਾਕੇ ਦੇ ਲੋਕ ਪਲਾਨ ਕਰਨ ਦੀ ਸੋਚ ਰਹੇ ਆ, ਤੁਹਾਡੀ ਹੁਣ ਸਰਕਾਰ ਦਾ ਤੁਸੀਂ ਕੀ ਭਰੋਸਾ ਦੇਣੀ ਚਾਹੁੰਦੇ
ਅੱਗੇ ਆਓ ਯਾਰ।
ਸਰਕਾਰ, ਮੈਂ ਇੱਕ ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਇਆ।
ਭਾਜੀ ਵੇਖਿਓ ਆਰੋ ਬਣਾ।
ਇਹ ਅਸ਼ਵਨੀ ਸ਼ਰਮਾ ਜੀ ਜੋ ਅੱਜ ਇੱਥੇ ਪਹੁੰਚੇ ਸੀ ਕੈਮਰਾ ਪਰਸਨ ਵਿਪਨ ਚੌਹਾਨ, ਗਗਨ।
ਦੂਜੀ ਗੱਲ ਮੈਂ ਜਿੱਦਾਂ ਪਹਿਲਾਂ ਕਹੀ ਹੈ ਭਾਜੀ, ਤੁਸੀਂ ਵੀ ਬਹੁਤ ਪੁਰਾਣੇ ਲੱਗਦੇ ਹੋ ਕਿ
ਸ਼ਰਮਾ ਜੀ
ਤਰਨ
ਕਾਨੂੰਨ ਵਿਵਸਥਾ ਨੂੰ ਬਣਾ ਕੇ ਰੱਖਣਾ, ਲੋਕਾਂ ਨੂੰ ਸੁਰੱਖਿਆ ਦੇਣਾ, ਲੋਕਾਂ ਦੇ ਜਾਨ ਮਾਲ ਦੀ
ਆਈਡੀ ਰੱਖ ਲਓ ਨਾ, ਬਰਾਬਰ ਕਰਿਓ ਭਾਜੀ ਆਈਡੀ।
ਅੱਗੇ
ਤਰਨ
ਰਾਖੀ ਕਰਨਾ,
ਅੱਗੇ ਅੱਗੇ।
ਤਰਨ ਦੀ ਜੋ ਵਿਵਸਥਾ ਹੁੰਦੀ ਜਾ ਰਹੀ ਹੈ।
ਇਹ ਜਿਹੜਾ ਵਿਸ਼ੇ ਹੈ ਪੂਰੀ ਤਰ੍ਹਾਂ ਸਟੇਟ ਦਾ ਹੈ। ਸਟੇਟ ਨੂੰ ਅਗਰ ਕੋਈ ਮਦਦ ਚਾਹੀਦੀ ਹੈ, ਉਹਨਾਂ ਨੂੰ ਲੱਗਦਾ ਕਿ ਉਹ ਉਹਨਾਂ ਦੇ ਹੱਥ ਪੈਰ ਫੁੱਲ ਗਏ ਨੇ, ਉਹ ਇਹਨੂੰ ਨਹੀਂ ਠੀਕ ਕਰ ਪਾ ਰਹੇ, ਇਹਦੇ 'ਚ ਸਾਨੂੰ ਕੇਂਦਰ ਦੀ ਪਹਿਲਾਂ ਤਾਂ ਇੱਛਾ ਸ਼ਕਤੀ ਬਣਾਉਣ ਨਾ ਕਿ ਅਸੀਂ ਸੁਰੱਖਿਆ ਦੇਣੀ ਹੈ, ਪਹਿਲਾਂ ਇੱਛਾ ਸ਼ਕਤੀ ਬਣਾਉਣ ਨਾ ਕਿ ਇੱਥੇ ਅਮਨ ਸ਼ਾਂਤੀ ਨੂੰ ਕਿਸੇ ਕੀਮਤ ਤੇ ਭੰਗ ਨਹੀਂ ਹੋਣ ਦੇਣਾ, ਉਹਦੇ ਤੇ ਚਰਚਾ ਕਰਨ।
ਚਾਹ ਗੱਲ ਮਾੜਾ ਜਿਹਾ। ਕੀ ਕਰੀ ਜਾਂਦਾ ਯਾਰ?
ਇਹ ਹਰ ਚੀਜ਼ ਦੇ ਉੱਤੇ ਜੇ ਸੈਸ਼ਨ ਬੁਲਾਉਂਦੇ ਨੇ, ਇੱਕ ਵਾਰੀ ਕਾਨੂੰਨ ਵਿਵਸਥਾ ਤੇ ਸੈਸ਼ਨ ਬੁਲਾ, ਇੱਥੇ ਮੈਂ ਅੱਜ ਵੀ ਕਹਿ ਰਿਹਾ, ਮੈਂ ਕੋਈ ਰਾਜਨੀਤਿਕ ਬਿਆਨ ਨਹੀਂ ਦੇ ਰਿਹਾ। ਕਿਤੇ ਵੀ ਕੋਈ ਵੀ ਵਿਅਕਤੀ ਮਰਦਾ ਹੈ, ਕਿਸੇ ਵੀ ਘਰ ਦਾ ਚਿਰਾਗ ਬੁਝਦਾ ਹੈ, ਤੇ ਉਹ ਮੇਰੀ ਪੰਜਾਬੀ ਮਾਂ ਦਾ, ਮੇਰੀ ਭੈਣ ਦਾ, ਕਿਸੇ ਦਾ ਭਰਾ ਹੋਏਗਾ, ਕਿਸੇ ਦਾ ਪਤੀ ਹੋਏਗਾ, ਕਿਸੇ ਦਾ ਪਿਤਾ ਹੋਏਗਾ ਔਰ ਕਿਸੇ ਦਾ ਪੁੱਤਰ ਹੋਏਗਾ। ਆਖਿਰ ਚ ਪੰਜਾਬ ਦੀ ਛਲਣੀ ਹੋ ਰਿਹਾ। ਇਹ ਜਿਹੜਾ ਇਹ ਜਿਹੜਾ ਸਿਸਟਮ ਹੈ, ਬੰਦ ਹੋਣਾ ਚਾਹੀਦਾ ਹੈ। ਸਰਕਾਰ ਨੂੰ ਕਿਸੇ ਵੀ ਪ੍ਰਕਾਰ ਦੀ ਕੇਂਦਰ ਦੀ ਸਹਿਯੋਗ ਦੀ ਜ਼ਰੂਰਤ ਹੈ ਤੇ ਉਹ ਸਰਵਦਲੀय ਬੈਠਕ ਬੁਲਾਏ, ਗੱਲਬਾਤ ਕਰੇ, ਪਰ ਸਰਕਾਰ ਇੱਛਾ ਤੇ ਦਿਖਾਏ। ਠੀਕ ਹੈ। ਜਿਹੜੀ ਸਰਕਾਰ ਆਪਣੇ ਐਮਐਲਏ ਦੇ ਭਤੀਜੇ ਨੂੰ ਸੁਰੱਖਿਅਤ ਨਹੀਂ ਰੱਖ ਪਾਉਂਦੀ, ਆਪਣੇ ਸਰਪੰਚ ਨੂੰ ਸੁਰੱਖਿਅਤ ਨਹੀਂ ਰੱਖ ਪਾਉਂਦੀ, ਉਹ ਤੋਂ ਕੀ ਤਵੱਕੋ ਕਰੂਗੀ?
ਠੀਕ ਤਾਂ।